ਨਸ਼ੇ ਦੀ ਪੂਰਤੀ ਲਈ ਮੰਦਰ ਵਿੱਚੋਂ ਗੋਲਕ ਚੋਰੀ ਕਰਨ ਵਾਲੀ ਲੜਕੀ ਚੜ੍ਹੀ ਪੁਲਿਸ ਦੇ ਅੜਿੱਕੇ, ਪੁਲਿਸ ਨੇ ਮਾਮਲਾ ਕੀਤਾ ਦਰਜ। ਜ਼ਿਲ੍ਹਾ ਬਠਿੰਡਾ ਅਧੀਨ ਪੈਂਦੇ ਥਾਣਾ ਆਨੰਦਗੜ੍ਹ ਦੀ ਪੁਲਿਸ ਪਾਰਟੀ ਨੇ ਮੰਦਰ ਵਿੱਚੋਂ ਗੋਲਕ ਚੋਰੀ ਕਰਨ ਵਾਲੀ ਇੱਕ ਲੜਕੀ ਨੂੰ ਕਾਬੂ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਸਹਾਇਕ ਥਾਣੇਦਾਰ ਯੂਸਫ ਮੁਹੰਮਦ ਨੇ ਦੱਸਿਆ ਹੈ ਕਿ ਪਿੰਡ ਚੁੱਗੇ ਕਲਾਂ ਦੇ ਮਾਤਾ ਦੇ ਮੰਦਰ ਦੇ ਪੁਜਾਰੀ ਕਾਲਾ ਰਾਮ ਨੇ ਲਿਖਤੀ ਸ਼ਿਕਾਇਤ ਦਿੱਤੀ ਸੀ ਕਿ ਉਹਨਾਂ ਦੇ ਪਿੰਡ ਦੀ ਲੜਕੀ ਕੁਲਵਿੰਦਰ ਕੌਰ ਪੁੱਤਰੀ ਹੰਸਾ ਸਿੰਘ ਨੇ ਉਹਨਾਂ ਦੇ ਮੰਦਰ ਦੀ ਗੋਲਕ ਚੋਰੀ ਕਰ ਲਈ ਹੈ। ਸਹਾਇਕ ਥਾਣੇਦਾਰ ਯੂਸਫ ਮੁਹੰਮਦ ਨੇ ਦੱਸਿਆ ਹੈ ਕਿ ਉਕਤ ਲੜਕੀ ਨੂੰ ਕਾਬੂ ਕਰਕੇ ਉਸ ਪਾਸੋਂ ਚੋਰੀ ਕੀਤੀ ਗਈ ਮੰਦਰ ਵਾਲੀ ਗੋਲਕ ਵੀ ਬਰਾਮਦ ਕਰ ਲਈ ਗਈ ਹੈ। ਉਹਨਾਂ ਦੱਸਿਆ ਹੈ ਕਿ ਮੁੱਢਲੀ ਪੁੱਛ ਪੜਤਾਲ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਲੜਕੀ ਨੇ ਗੋਲਕ ਨੂੰ ਚੋਰੀ ਆਪਣੇ ਨਸ਼ੇ ਦੀ ਪੂਰਤੀ ਕਰਨ ਲਈ ਕੀਤਾ ਸੀ।
ਮਾਮਲਾ ਜੀ, ਮੈਂ ਐਸਆਈ ਯੂਸਫ ਮੁਹੰਮਦ, ਥਾਣਾ ਆਨੰਦਗੜ੍ਹ, ਬਤੌਰ ਤਫਤੀਸ਼ੀ ਲੱਗਾ। ਕੱਲ ਸਾਨੂੰ ਇੱਕ ਬਿਆਨ ਲਿਖਾਇਆ ਸੀਗਾ ਮੰਦਿਰ ਦੇ ਵਿਚਾਰੀ ਪੁਜਾਰੀ ਨੇ, ਚੁੱਗੇ ਕਲਾਂ ਦੇ ਨੇ, ਵੀ ਕਹਿੰਦੇ ਵੀ ਸਾਡੇ ਮੰਦਿਰ ਚੋਂ ਇੱਕ ਲੜਕੀ ਆ ਕੁਲਵਿੰਦਰ ਕੌਰ ਪੁੱਤਰੀ ਹੰਸਾ ਸਿੰਘ, ਉਮਰ ਕਰੀਬ ਹੈਗੀ ਉਹਦੀ ਬਾਈ ਤੇਈ ਸਾਲ, ਵੀ ਗੱਲਾ ਜਿਹੜਾ ਗੋਲਕ ਹੁੰਦੀ ਹੈ ਜੀ, ਉਹ ਚੁੱਕ ਚੁੱਕ ਕੇ ਲੈ ਗਈ ਆ। ਤੇ ਜਿਹਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਪਝੱਤਰ ਮਿਤੀ ਦਸ ਬਾਰਾਂ ਚੌਵੀ ਅਧੀਨ ਧਾਰਾ ਤਿੰਨ ਸੌ ਪੰਜ, ਤਿੰਨ ਸੌ ਇਕੱਤੀ, ਤਿੰਨ ਸੌ ਚੌਵੀ ਬੀ ਐਨ ਐਸ ਐਕਟ ਤਹਿਤ ਪਰਚਾ ਦਰਜ ਕੀਤਾ ਜੀ ਤੇ ਦੋਸ਼ੀ ਦੀ ਗ੍ਰਿਫਤਾਰੀ ਕਰ ਲਈ ਆ।
ਮੰਨ ਲਿਆ ਲੜਕੀ ਨੇ ਵੀ ਮੈਂ ਚੋਰੀ?
ਹਾਂਜੀ, ਲੜਕੀ ਨੇ ਮੰਨ ਲਿਆ ਵੀ ਕਹਿੰਦੀ ਵੀ ਮੈਂ ਗੱਲਾ ਚੁੱਕਿਆ ਗਾ, ਉਹਦੇ ਚੋਂ ਕਹਿੰਦੀ ਜਿਹੜੇ ਕੋਈ ਮੈਂ ਬਾਹਰ ਉੱਥੇ ਖੇਤਾਂ 'ਚ ਸੁੱਟਿਆ ਗਿਆ, ਤੇ ਇਹਦੀ ਨਿਸ਼ਾਨਦੇਹੀ ਤੇ ਹੁਣ ਚੱਲੇ ਆ, ਇਹਨੂੰ ਬਰਾਮਦ ਕਰਾਉਣ ਚੱਲੇ ਆ ਗੱਲਾ ਜੀ। ਗ੍ਰਿਫਤਾਰੀ ਪਾ ਲਈ ਹੈ ਇਹਦੀ, ਮੁਕੱਦਮਾ ਦਰਜ ਕਰ ਲਿਆ ਜੀ।
ਕਿਸ ਕੰਮ ਲਈ ਕਰਦੀ ਸੀ ਚੋਰੀ?
ਇਹ ਨਸ਼ਾ ਪੱਤਾ ਕਰਨ ਦੇ ਉਹ ਸੀਗੀ ਜੀ, ਉਹਦੇ ਸੰਬੰਧ 'ਚ ਇਹਨੇ ਕੀਤੀ ਹੈ ਜੀ।
ਪਹਿਲਾਂ ਕੋਈ ਮਾਮਲਾ ਦਰਜ ਹੈ?
ਪਹਿਲਾਂ ਤੇ ਕੋਈ ਮਾਮਲਾ ਦਰਜ ਨਹੀਂ ਜੀ, ਇਹ ਪਹਿਲਾ ਹੀ ਮਾਮਲਾ ਜੀ ਇਹ ਤੇ।
ਮਾਮਲਾ ਦਰਜ ਕਰ ਲਿਆ ਗਿਆ ਜੀ?
ਹਾਂਜੀ, ਮਾਮਲਾ ਦਰਜ ਕਰ ਲਿਆ, ਮੁਕੱਦਮਾ ਨੰਬਰ ਪਝੱਤਰ ਜੀ, ਮਿਤੀ ਦਸ ਬਾਰਾਂ ਚੌਵੀ।
ਹੋਰ ਕੀ ਖੁਲਾਸੇ ਹੋਏ ਜੀ?
ਬਸ ਇਹੀ ਹੈ ਜੀ, ਹੋਰ ਕੁਛ ਨਹੀਂ। ਬਸ ਇਹ ਕਹਿੰਦੀ ਵੀ ਮੈਂ ਆਪਦੇ ਨਸ਼ੇ ਪੱਤੇ ਦੀ ਪੂਰਤੀ ਲਈ ਵੀ ਮੈਥੋਂ ਇਹ ਗਲਤੀ ਹੋ ਗਈ ਆ।
ਲੜਕੀ ਦੀ ਉਮਰ ਕਿੰਨੀ ਹੈ ਜੀ?
ਇਹਦੀ ਕਰੀਬ ਬਾਈ ਤੇਈ ਸਾਲ ਹੈ ਜੀ।